ਬਾਬੇ ਨੂੰ ਫੋਨ ਕਰਦੀ ਹਾਂ, ਸਮਾਨ ਤਾਂ ਮੈਂ ਲਿਆਂਦਾ ਵੀ ਆਹੀ ਆਹੀ ਸਮਾਨ ਲਿਆਉਣਾ ਸੀ। ਹੈਲੋ, ਰਾਮ ਰਾਮ ਬਾਬਾ ਜੀ। ਹਾਂਜੀ ਬਾਬਾ ਜੀ, ਮੈਂ ਸਮਾਨ ਤਾਂ ਲੈ ਆਉਂਦਾ ਸੀ ਜਿਹੜਾ ਤੁਸੀਂ ਕਿਹਾ ਸੀ ਵੀ ਭਾਈ ਆਹ ਗੁਆਂਢੀਆਂ ਦੇ ਟੂਣਾ ਕਰਿਆ ਆਈ, ਉਹ ਸਾਰਾ ਸਮਾਨ ਮੈਂ ਲੈ ਆਈ। ਤੇ ਵੀ ਹੁਣ ਤਾਂ ਮੈਨੂੰ ਸ਼ਰਧਾ ਹੈ, ਤੁਹਾਡੇ ਕੋਲੇ ਅੱਗਰੀ ਦੀ ਦੁਨੀਆ ਆਉਂਦੀ ਹੈ, ਸਾਰਾ ਸਾਡਾ ਗਲੀ ਗੁਆਂਢ ਆਉਂਦਾ, ਉਹ ਦੱਸਦਾ ਸੀ ਵੀ ਬਾਬਾ ਬਾਹਲਾ ਵਧੀਆ, ਜਦੋਂ ਮੈਂ ਆਉਂਦੀ ਹਾਂ ਇੰਨੀ ਸੰਗਤ ਬੈਠੀ ਹੁੰਦੀ ਹੈ। ਮੈਨੂੰ ਐਂ ਵੀ ਜਿਵੇਂ ਮੇਰੇ ਗੁਆਂਢੀਆਂ ਦੇ ਗੱਡੀਆਂ ਖੜੀਆਂ ਨੇ, ਮੇਰੇ ਘਰੇ ਵੀ ਗੱਡੀਆਂ ਖੜ ਜਾਣ। ਹਾਂਜੀ ਹਾਂਜੀ, ਹਾਂ ਬਾਬਾ ਜੀ ਹਾਂਜੀ। ਤੇ ਫਿਰ ਮੈਂ ਉਹ ਟੂਣਾ ਕਰਾਉਂਗੀ ਤੇ ਪੱਕੇ ਹੀ ਗੱਡੀਆਂ ਖੜ ਜਾਣਗੀਆਂ ਬਾਬਾ ਜੀ? ਮੈਨੂੰ ਹਜੇ ਨਾ ਘੱਟ ਯਕੀਨ ਹੈ, ਜਿੰਨਾ ਚਿਰ ਮੇਰੇ ਘਰੇ ਗੱਡੀ ਨਹੀਂ ਆਉਂਦੀ ਉਨਾ ਚਿਰ ਮੈਨੂੰ ਬਸ ਐਂ ਲੱਗਿਆ ਰਹਿੰਦਾ ਵੀ ਕਿਤੇ ਬਾਬੇ ਦੇ ਬਚਨ ਨਾ ਝੂਠੇ ਹੋ ਜਾਣ। ਅੱਛਾ ਜੀ, ਬਚਨ ਤਾਂ ਤੁਹਾਡੇ ਜਮਾ ਪੱਕੇ ਨੇ, ਜਿਹੜੀ ਗੱਲ ਕਹਿਤੀ ਤੁਸੀਂ ਪਾਰ ਹੈ। ਹਾਂਜੀ, ਵੀ ਗੱਡੀਆਂ ਜ਼ਰੂਰ ਖੜ ਜਾਣਗੀਆਂ ਮੇਰੇ ਘਰੇ। ਹਾਂਜੀ ਠੀਕ ਹੈ ਬਾਬਾ ਜੀ, ਫਿਰ ਮੈਂ ਟੂਣਾ ਕਰਿਆ। ਮੈਂ ਮੈਨੂੰ ਐਂ ਵੀ ਨਹੀਂ ਪਤਾ ਬਾਬਾ ਜੀ, ਅਸੀਂ ਕਦੇ ਗਏ ਨਹੀਂ ਨਾ, ਸਾਡੇ ਘਰ ਦੇ ਮੰਨਦੇ ਨਹੀਂ ਹੈਗੇ। ਮੇਰੇ ਘਰ ਵਾਲਾ ਤਾਂ ਜਮੀ ਨਹੀਂ ਮੰਨਦਾ, ਉਹ ਤਾਂ ਗੁਰੂ ਘਰ ਨੂੰ ਮੰਨਦਾ, ਉਹਦਾ ਤਾਂ ਸੁਭਾਅ ਨਹੀਂ, ਮੈਂ ਤਾਂ ਚੋਰੀਓਂ ਕਰਦੀ ਹਾਂ। ਹੋਰ ਜੇ ਕਿਤੇ ਉਹਨੂੰ ਪਤਾ ਲੱਗ ਗਿਆ, ਨਾਲੇ ਤਾਂ ਜਿਹਦੇ ਮੈਂ ਬਾਹਰ ਕੇ ਟੂਣਾ ਕਰੂੰ ਉਹਨਾਂ ਨੂੰ ਪਤਾ ਲੱਗ ਗਿਆ, ਅਗਲੀ ਮੇਰੀ ਉਹ ਗੁੱਤ ਨਹੀਂ ਪੱਟੂ, ਕਿਤੇ ਮੇਰੇ ਛਿੱਤਰ ਪਵਾ ਦੇ। ਨਾਲੇ ਜੇ ਘਰੇ ਮੇਰੇ ਬੰਦੇ ਨੂੰ ਪਤਾ ਲੱਗ ਗਿਆ, ਮੇਰੀ ਉਹ ਗੁੱਤ ਨਹੀਂ ਪੱਟੂ। ਬਾਬਾ ਜੀ ਐਂ ਵੀ ਕੋਈ ਬਚਨ ਕਰਦੀ ਵੀ ਕਿਸੇ ਨੂੰ ਪਤਾ ਹੀ ਨਾ ਲੱਗੇ। ਤੇ ਹਾਂਜੀ ਠੀਕ ਹੈ ਜੀ, ਫਿਰ ਕਿਹੜੇ ਦਿਨ ਕਰਦੇ ਹੁੰਦੇ ਆ ਬਾਬਾ ਜੀ? ਮੈਨੂੰ ਪਤਾ ਨਹੀਂ ਹੈਗਾ ਗਾ, ਸਾਡੇ ਕਦੇ ਕੋਈ ਗਿਆ ਆਇਆ ਨਹੀਂ, ਨਾ ਹੀ ਸਾਨੂੰ ਪਤਾ ਟੂਣੇ ਬਾਰੇ। ਤੇ ਐਂ ਕਰਦੀ ਆ ਫਿਰ ਮੈਂ। ਅੱਛਾ, ਵੀਰਵਾਰ ਨੂੰ ਵੀ ਹੋ ਜਾਂਦਾ ਹੈ? ਚੱਲ ਫਿਰ ਮੈਨੂੰ ਲੱਗਦਾ ਬਾਬਾ ਜੀ ਅੱਜ ਵੀਰਵਾਰ ਹੀ ਹੈ, ਮੈਂ ਅੱਜ ਹੀ ਕਰਿ ਆਉਂਦੀ ਹਾਂ। ਠੀਕ ਹੈ ਜੀ, ਰਾਮ ਰਾਮ ਜੀ। ਲੈ ਬਾਬੇ ਨੂੰ ਤਾਂ ਮੈਂ ਕਰ ਲਿਆ ਫੋਨ। ਲੱਡੂ ਵੀ ਪਾ ਲਿਆ, ਦਸ ਰੁਪਏ ਪਾ ਲਾਣੀ ਆ, ਗੁਆਂਢੀਆਂ ਦੇ ਜਵਾਕ ਚੱਕ ਕੇ ਕੁਲਫੀਆਂ ਖਾ ਲੈਣਗੇ ਲਾਲਚ ਨਾਲ, ਊਂ ਤਾਂ ਕੌਣ ਚੱਕਦਾ। ਭੈਣੇ ਬਾਬੇ ਨੇ ਤਾਂ ਮੈਨੂੰ ਕੱਲਾ ਕੱਲਾ ਸਮਾਨ ਹੀ ਕਿਹਾ ਸੀ, ਮੈਂ ਤਾਂ ਦੂਰਾ ਦੂਰਾ ਲੈ ਜਾਣੀ ਆ ਭੈਣੇ, ਮੇਰੇ ਤਾਂ ਦੋ ਦੋ ਗੱਡੀਆਂ ਖੜ ਜਾਣਗੀਆਂ, ਮੱਚ ਜਾਣਗੀਆਂ ਦੇਖ ਕੇ। ਲੈ ਜਾਵਾਂ ਮੈਂ ਤਾਂ ਇਹ ਚ ਪਾ ਕੇ ਲੈ ਜਾਣੀ ਆ, ਹੋਰ ਲਿਫਾਫੇ ਚ ਤਾਂ ਦਿਸੂ, ਫਿਰ ਅਗਲੀ ਕਹਿ ਦੂਗੀ ਭੈਣੇ ਨਾ ਵੀ ਧਰ ਜਾਂਦੀਆਂ ਨੇ ਵੀ ਫਲਾਨੀ ਕਰਕੇ ਗਈ ਆ, ਬੋਝ ਕੇ ਤੁਰਿਆ। ਚੱਲ ਇਹ ਦੋ ਦੋ ਗੱਡੀਆਂ ਖੜਾ ਦੀ, ਚੱਲ ਮੈਂ। ਜੈ ਬਾਬਾ ਟੂਣੇ ਟਾਮਣ ਦੀ। ਬਾਬਾ ਮੇਰੇ ਘਰੇ ਦੋ ਦੋ ਗੱਡੀਆਂ ਖੜਾ ਦੇ, ਮੈਂ ਦੂਰਾ ਦੂਰਾ ਸਮਾਨ ਧਰਤਾ। ਜੈ ਬਾਬਾ ਟੂਣੇ ਟਾਮਣ।
ਲਵ, ਉਹ ਤਾਂ ਮੈਂ ਤੇਰੀ ਤਾਈ ਕੇ ਜਾਇਆ ਵਾਂ।
ਜਾਇਓ।
ਠੀਕ ਹੈ, ਬਸ ਮੈਂ ਪੰਜ ਮਿੰਟਾਂ 'ਚ ਹੀ ਆ ਗਈ। ਠੀਕ ਹੈ, ਬਸ ਮੈਂ ਹੁਣ ਮੁੜ ਆਉਂਗੀ। ਉਹ ਮੈਂ ਮਰ ਜਾ, ਆ ਟੂਣਾ ਕਰਿਆ ਪਿਆ ਹੈ। ਲਵ, ਆਈ ਪੁੱਤ ਭੱਜ ਕੇ।
ਹਾਂਜੀ।
ਪੁੱਤ, ਆ ਦੇਖੀ, ਆ ਪਤਾ ਨਹੀਂ ਕਿਹਨੇ ਟੂਣਾ ਕਰਤਾ।
ਆਹ ਨਾਰੀਅਲ ਦੇ ਦਸ ਰੁਪਏ ਪਏ ਆ।
ਨਾਰੀਅਲ 'ਚ ਪੈਸੇ ਬੰਨੇ ਪਏ ਆ ਪੁੱਤਾ, ਪਰਫਿਊਮ ਜਿਹਾ।
ਐ ਦਸ ਰੁਪਏ ਚੱਕੋ, ਆਪਾਂ ਹਰਾ ਪਾਇਆ। ਮੈਂ ਕਿਹਾ ਪਰਫਿਊਮ ਐਨ ਵੀ ਦਾ ਹੈਗਾ, ਮੈਂ ਲਾ ਲਿਆ ਕਰੂੰਗਾ।
ਤੇ ਪੁੱਤ, ਜੇ ਕੁਛ ਹੋ ਗਿਆ, ਅਗਲਾ ਟੂਣਾ ਕਰਕੇ ਗਿਆ।
ਉਹ ਟੂਣੇ ਨਾਲ ਕੀ ਹੁੰਦਾ? ਬਾਬਿਆਂ ਕੋਲੇ ਕਿਹੜਾ ਕੁਛ ਹੈਗਾ ਗਾ।
ਲਵ, ਫਿਰ ਪੁੱਤ ਐਂ ਕਰਦੇ ਆ, ਜਾਂ ਤਾਂ ਆਪਾਂ ਪਾਣੀ 'ਚ ਤਾਰੇ ਆਉਂਦੇ ਚੱਕ ਕੇ।
ਪਾਣੀ ਜਦੋਂ ਤਾਰਨਾ ਆਉਣਾ, ਆਪਾਂ ਆਪ ਹੀ ਵਰਤ ਲਾਂਗੇ। ਤੁਸੀਂ ਇੰਨੇ ਪੜ੍ਹੇ ਲਿਖੇ ਹੋ ਤਾਂ ਵੀ ਅੰਧ ਵਿਸ਼ਵਾਸਾਂ 'ਚ ਧਿਆਨ ਦੇਈ ਜਾਂਦੇ ਹੋ।
ਐਂ ਤਾਂ ਮੈਂ ਅੰਧ ਵਿਸ਼ਵਾਸਾਂ 'ਚ ਤਾਂ ਨਹੀਂ ਪੈਂਦੀ ਪੁੱਤ, ਐਂ ਤਾਂ ਮੈਨੂੰ ਪਤਾ ਹੈ ਦੁਕਾਨ ਤੋਂ ਖਰੀਦਿਆ ਹੋਇਆ ਸਮਾਨ ਹੀ ਹੈ। ਦੁਕਾਨਦਾਰਾਂ ਨੂੰ ਵੀ ਦੁਕਾਨ।
ਮੈਂ ਤਾਂ ਦੇਖਾਂ ਮੰਮੀ, ਐਲ ਵੀ ਦਾ ਮੈਂ ਤਾਂ ਲੈ ਕੇ ਆਉਂਦਾ ਜੀ।
ਚੱਲ ਠੀਕ ਹੈ ਫਿਰ, ਆ ਚੱਕ ਲਿਆਵਾਂ। ਅਗਲੇ ਨੂੰ ਐ ਹੋ ਜੂ ਪਤਾ ਨਹੀਂ ਉਹਨਾਂ ਦਾ ਕੀ ਨੁਕਸਾਨ ਹੋ ਗਿਆ ਹਨਾ। ਦਸ ਰੁਪਈਆਂ ਦਾ ਹਰਾ ਪਾਇਆ ਹੀ ਫਿਰ ਤੂੰ।
ਪਾਇਆ ਆਉਂਗਾ, ਵਧੀਆ ਸਮੈਲ ਇਹਦੀ ਤਾਂ।
ਆਹ ਲੱਡੂ ਜਿਹਾ ਵੀ ਗਾਂ ਨੂੰ ਪਾਇਆ ਹੀ ਪੁੱਤ। ਆਹ ਨਾਰੀਅਲ ਨਾਰੀਅਲ ਆਪਾਂ ਭੰਨ ਲੈਨੇ, ਖਾ ਲਾਂਗੇ ਘਰੇ ਹਨਾ।
ਆ ਨਾਰੀਅਲ ਤਾਂ ਕਰੀ ਖਾ ਲਾਂਗੇ।
ਅਗਲੇ ਨੂੰ ਆਇਆ ਵੀ ਪਤਾ ਨਹੀਂ ਕੀ ਹੋ ਜਾਊਗਾ, ਹੋਣਾ ਕੀ।
ਐ ਮੈਨੂੰ ਬਾਬੇ ਨੇ ਦੱਸਿਆ ਸੀਗਾ ਵੀ ਭਾਈ ਤੂੰ ਐਂ ਢਾਲਾ ਲਾ ਦੇ। ਮੈਂ ਤਾਂ ਢਾਲਾ ਵੀ ਲਾਹਿਆ ਹੀ, ਟੂਣਾ ਕਰੇ ਹੀ ਅਗਲੇ ਦੇ ਬਾਰਗੇ। ਤੇ ਸਾਈਕਲ ਵੇਚ ਕੇ ਤਾਂ ਮੈਂ ਸਮਾਨ ਲਿਆਂਦਾ, ਘਰੇ ਤਾਂ ਇੱਕ ਰੁਪਈਆ ਨਹੀਂ, ਇੰਨਾ ਹੱਥ ਤੰਗ ਹੈ, ਇੰਨੀ ਗਰੀਬੀ ਹੈ ਘਰੇ। ਵਿਚਾਰਾ ਆਹ ਸਕੂਟਰੀ ਲੈ ਕੇ ਜਾਂਦਾ ਹੁੰਦਾ ਸੀਗਾ, ਹੁਣ ਇਹ ਸਕੂਟਰੀ ਵੀ ਖੜ ਗਈ। ਪਤਾ ਨਹੀਂ ਭਾਈ ਮੈਥੋਂ ਟੂਣਾ ਗਲਤ ਹੋ ਗਿਆ, ਪਤਾ ਨਹੀਂ ਬਾਬੇ ਨੇ ਮੈਂਤਰ ਗਲਤ ਪੜਤਾ। ਮੈਂ ਪੁੱਛਦੀ ਆ ਬਾਬੇ ਨੂੰ ਵੀ ਕੀ ਗੱਲ ਹੋ ਗਈ। ਮਸ਼ੀਨਰੀ ਕਿਹਾ ਸੀ ਬਾਬੇ ਨੇ ਖੜੂ, ਫਿਰ ਕਿਤੇ ਬਾਬੇ ਨੇ ਆਈ ਤਾਂ ਨਹੀਂ ਮੈਨੂੰ ਕਹਿੰਦਾ ਵੀ ਚਲਦੀ ਚਲਦੀ ਤੁਹਾਡੀ ਮਸ਼ੀਨਰੀ ਖੜ ਜੂਗੀ, ਵੀ ਇਹ ਕਿਤੇ ਤਾਂ ਖੜ ਗਈ ਹੋਵੇ। ਚੱਲ ਦੇਖਦੀ ਆ, ਪੁੱਛਦੀ ਆ ਬਾਬੇ ਨੂੰ। ਬਾਬੇ ਨੂੰ ਨਾ ਫੋਨ ਕਰਾਂ। ਹੈਲੋ, ਜੈ ਬਾਬਾ ਟੂਣੇ ਟਾਮਣ ਵਾਲੇ ਦੀ। ਹਾਂ ਬਾਬਾ ਜੀ, ਤੁਸੀਂ ਕਹਿੰਦੇ ਸੀ ਤੁਹਾਡੇ ਘਰੇ ਮਸ਼ੀਨਰੀ ਖੜ ਜੂਗੀ ਭਾਈ। ਬਾਬਾ, ਮਸ਼ੀਨਰੀ ਤਾਂ ਸਾਡੇ ਕੋਈ ਨਹੀਂ ਖੜੀ, ਸਾਡੇ ਤਾਂ ਜਿਹੜੀ ਸਕੂਟਰੀ ਜੀ ਚੱਲਦੀ ਸੀ ਉਹ ਜ਼ਰੂਰ ਖੜ ਗਈ। ਕਿ ਮੈਂ ਜਿਹੜਾ ਕੋਈ ਤੁਸੀਂ ਮੈਨੂੰ ਮੰਤਰ ਦਿੱਤਾ ਸੀ, ਟੂਣਾ ਢਾਲਾ ਕਹਿਆ ਸੀ ਵੀ ਲਾਇਆ ਹੀ, ਉਹ ਮੈਥੋਂ ਕੋਈ ਉਲਟ ਪੁਲਟ ਹੋ ਗਿਆ, ਵੀ ਜਿਹੜੀ ਚੱਲਦੀ ਸੀ ਭੋਰ ਮਸ਼ੀਨਰੀ ਉਹ ਵਿਚਾਰਾ ਲਾਈ ਜਾਂਦਾ ਸੀਗਾ, ਉਹ ਵੀ ਖੜ ਗਈ। ਮੈਨੂੰ ਤਾਂ ਐਂ ਸੀ ਬਾਬਾ ਵੀ ਗੱਡੀ ਖੜੂਗੀ। ਅੱਛਾ, ਤੁਹਾਡੇ ਵਚਨ ਤਾਂ ਪੱਕੀ ਨੇ। ਫੇਰ ਬਾਬਾ ਮੈਥੋਂ ਗਲਤੀ ਹੋ ਗਈ ਹੋਊ। ਹਜੇ ਮੇਰੇ ਨਾ ਜਿੰਨਾ ਚਿਰ ਘਰੇ ਗੱਡੀ ਨਹੀਂ ਖੜਦੀ, ਹੌਲੀ ਹੌਲੀ ਮੈਨੂੰ ਤੁਹਾਡੇ ਤੇ ਯਕੀਨ ਬਣੂਗਾ। ਹੁਣ ਤਾਂ ਸਾਰੀਆਂ ਹੀ ਜਾਂਦੀਆਂ ਨੇ, ਮੇਰੀਆਂ ਸਹੇਲੀਆਂ ਮੈਨੂੰ ਦੱਸਦੀਆਂ ਹੁੰਦੀਆਂ ਨੇ ਵੀ ਬਾਬਾ ਤਾਂ ਬਹੁਤ ਕਰਨੀ ਵਾਲਾ ਹੈ।
ਹਾਂ ਅੱਛਾ ਬਾਬਾ, ਮੈਂ ਤਾਂ ਸਾਈਕਲ ਵੇਚ ਕੇ ਟੂਣਾ ਕਰਕੇ ਆਈ ਸੀ, ਹੁਣ ਮੇਰੇ ਕੋਲ ਪੈਸੇ ਵੀ ਨਹੀਂ। ਤੁਹਾਨੂੰ ਦੱਸਿਆ ਤਾਂ ਹੈਗਾ ਵੀ ਸਾਡੇ ਘਰ ਦੇ ਨਹੀਂ ਮੰਨਦੇ। ਜੇ ਹੁਣ ਇੱਕ ਢਾਲਾ ਹੋਰ ਕਹਿੰਦੀ ਹੋ ਭਾਈ, ਹੋਰ ਕੀ ਆ, ਮੈਂ ਜਿਹੜੀ ਸਕੂਟਰੀ ਖੜੀ ਆ ਉਹ ਵੇਚ ਆਉਣੀ ਆ, ਪਰ ਮੇਰੇ ਘਰੇ ਬਾਬਾ ਗੱਡੀ ਖੜਨੀ ਚਾਹੀਦੀ ਹੈ, ਇੱਕ ਗੱਡੀ ਤੇ ਇੱਕ ਬਾਬਾ ਮੇਰੀ ਕੋਠੀ ਪਈ ਜੇ ਬਾਹਲੀ ਟੌਪ ਦੀ, ਦੁਨੀਆ ਖੜ ਖੜ ਦੇਖੇ ਵੀ ਇਹ ਉਸ ਬਾਬੇ ਦੀ ਚੇਲੀ ਹੈ, ਤੇ ਮੇਰੇ ਬੇੜੇ ਬਾਬਾ ਬੇੜੇ ਨਾ ਮੇਰੇ ਬਾਬਾ ਪਾਰ ਕਰ ਦੇ। ਜੈ ਸੰਤਾਂ ਦੀ।
ਤੂੰ ਲੈ ਉਹ ਦੇਖ ਲੈ ਹਨਾ ਵੀ ਕਿੰਨੇ ਅੰਧ ਵਿਸ਼ਵਾਸੀ ਨੇ ਲੋਕ। ਆਹ ਬੁੜੀਆਂ ਦਾ ਕੰਮ ਹੀ ਹੁੰਦਾ, ਬਾਅਦ ਚ ਭਾਵੇਂ ਬੰਦਿਆਂ ਤੋਂ ਛਿੱਤਰ ਹੀ ਖਾ ਲੈਣ।
ਹੋਰ।
ਤੇ ਲੈ ਵੀ ਦੱਸ ਆ, ਤੁਸੀਂ ਚਾਰ ਚੀਜ਼ਾਂ ਨਾਲ ਸਾਡੀ ਕੀ ਕੋਠੀ ਢਾ ਲਓਗੇ? ਵਹਿਮ ਹੀ ਨੇ ਇਹ, ਬਾਬਿਆਂ ਨੂੰ ਮੌਜ ਬਣੀ ਹੋਈ ਹੈ। ਬੁੜੀਆਂ ਜਾਂਦੀਆਂ ਨਾਲ, ਦੂਜੀ ਵਾਰ ਦੂਜੀ ਨੂੰ ਲੈ ਜਾਂਦੀਆਂ, ਫਿਰ ਤੀਜੀ ਨੂੰ ਲੈ ਜਾਂਦੀਆਂ, ਬਾਬੇ ਦੇ ਡੇਰੇ ਤੇ ਇਕੱਠੀਆਂ ਹੋ ਹੋ ਕੇ ਇਹੋ ਜਿਹੇ ਪੁੱਠੇ ਕੰਮ ਕਰਦੀਆਂ। ਜਿਹੜੀ ਕਮਾਈ ਹੈ ਉਹ ਹਾਲ ਵੀਰਾਨ ਕਰ ਦਿੰਦੀਆਂ ਟੂਣੇ ਟਾਮਣਾ ਤੇ। ਚੱਲ ਆਪਾਂ ਭੰਨੀ ਆ ਆਹ ਦਸ ਰੁਪਏ ਫੜ, ਗਊਆਂ ਨੂੰ ਪਾਏ ਵਿੱਚ ਹੀ ਆ ਪਾਏ ਲੱਡੂ ਜਾ ਲੈ ਸੁੱਕੇ ਦਾ ਲੱਡੂ ਧਰ ਕੇ ਚੱਜ ਦਾ ਤਾਂ ਲੈ ਆਉਂਦੇ, ਆਪਾਂ ਖਾ ਲੈਂਦੇ।
ਠੀਕ।
ਆਪਾਂ ਨੂੰ ਤਾਂ ਪਤਾ ਵੀ ਇਹਨਾਂ 'ਚ ਕੁਛ ਨਹੀਂ, ਅੰਧ ਵਿਸ਼ਵਾਸ ਨੇ। ਤੇ ਨਾਲੇ ਤੂੰ ਪਰਫਿਊਮ ਮੰਗਦਾ ਸੀ ਵਧੀਆ, ਬਾਬੇ ਨੇ ਆਪਣਾ ਤਾਂ ਭਲਾ ਹੀ ਕਰਿਆ ਹਨਾ।
ਹੋਰ।
ਲੋਕ ਉੱਥੇ ਬੱਸਾਂ 'ਚ ਲੈ ਲੈ ਕੇ ਨਾਰੀਅਲ ਖਾਂਦੇ, ਆਪਾਂ ਘਰੇ ਬੈਠੇ ਫ੍ਰੀ 'ਚ ਖਾਵਾਂਗੇ।
ਮੈਂ ਤਾਂ ਵਧੀਆ ਕਹਿਣਾ ਕਿ ਹਾਂ, ਟੂਣੇ ਕਰਦੀ ਰਿਹਾ ਕਰਨਾ, ਆਪਾਂ ਰੱਜੇ ਰਿਹਾ ਕਰਾਂਗੇ।
ਚੱਲ ਭਲਾ ਹੋਵੇ ਪੁੱਤ ਟੂਣੇ ਕਰਨ ਵਾਲੇ ਦਾ। ਹੂੰ, ਆਪਾਂ ਚੱਕ ਚੱਕ ਵਰਤ ਲਿਆ ਕਰਾਂਗੇ, ਆਪਾਂ ਨੂੰ ਕੀ ਹੋਣਾਗਾ। ਲਿਆਉਣੀ ਹੈ, ਚੱਲ ਫਿਰ ਮੈਂ ਭੰਨ ਕੇ ਨਾਰੀਅਲ ਹੈ।
ਠੀਕ ਹੈ।
ਬਾਬਾ ਐ ਆਂਦਾ ਸੀ, ਕਹਿੰਦਾ ਭਾਈ ਕੋਈ ਭੁੱਲ ਹੋ ਗਈ ਹੋਊ, ਕਹਿੰਦਾ ਬਦਲ ਕੇ ਦੇਖ ਲੈ। ਕਹਿੰਦਾ ਅੱਜ ਐਂ ਕਰਦੀ ਆਂ, ਦੋ ਨਾਰੀਅਲ ਧਰੇ ਆਉਣੀ ਆ, ਮੇਰੀਆਂ ਸਹੇਲੀਆਂ ਦਾ ਤਾਂ ਬਥੇਰਾ ਫਾਇਦਾ ਹੋ ਗਿਆ। ਉਹ ਫਿਰ ਜਾਂਦੀਆਂ ਵੀ ਬਾਹਲੇ ਚਿਰ ਦੀਆਂ ਨਾ, ਤਾਂ ਕਰਕੇ ਮੈਂ ਜਾਣ ਵੀ ਹੁਣੀ ਲੱਗੀ ਆ, ਅੱਜ ਫੇਰ ਕਰਿ ਆਉਣੀ ਆ। ਬਸ ਮੈਨੂੰ ਤਾਂ ਹੋਰ ਕੁਛ ਨਹੀਂ, ਮੇਰੇ ਤਾਂ ਘਰੇ ਗੱਡੀ ਹੋਣੀ ਚਾਹੀਦੀ ਹੈ। ਟੂਣੇ ਦਾ ਕੀ ਹੈ, ਇਹ ਤਾਂ ਮੈਂ ਧਰਦੀ ਰਹੂੰ, ਤਾਂ ਕੀ ਹੈ, ਸੌ ਰੁਪਈਏ ਦੇ ਨਾਰੀਅਲ ਹੋ ਗਏ, ਸੱਤਰ ਰੁਪਈਆਂ ਦਾ ਦਿੱਤਾ, ਐਤਕੀ ਤਾਂ ਮਹਿੰਗੇ ਹੋ ਗਏ, ਸੱਤਰ ਸੱਤਰ ਰੁਪਈਆਂ ਦੇ ਨਾਰੀਅਲ ਹੋ ਗਏ। ਆਹ ਕਰੀਮਾਂ ਜਿਹੀਆਂ ਕਿਹਾ ਬਾਬੇ ਨੇ, ਧਰੀ ਆਉਣੀ ਆ, ਧਰੀ ਆਉਣੀ ਆ, ਬੋਝ ਕੇ ਜੇ ਘਰੇ ਕਿਤੇ ਕੋਈ ਦੇਖ ਵੀ ਨਾ ਲਵੇ, ਲੁਕੋ ਕੇ ਲੈ ਕੇ ਜਾਣਾ ਪੈਂਦਾ ਇੱਕ ਤਾਂ। ਗਲੀ 'ਚ ਖੜ ਕੇ ਦੇਖਦੀ ਹਾਂ ਜੇ ਗਲੀ 'ਚ ਦੇਖਦੀ ਹਾਂ ਕੋਈ ਗਲੀ 'ਚ ਤਾਂ ਨਹੀਂ, ਕੋਈ ਨਹੀਂ ਹੈਗਾ। ਜੈ ਬਾਬਾ ਟੂਣਾ ਟਾਮਣ ਦੀ, ਇਹ ਟੂਣੇ ਟਾਮਣ ਵਾਲੇ ਬਾਬਾ।
ਆ ਜਾ ਵੀ ਲਾਵੋ, ਆ ਜਾ ਆ ਜਾ, ਤੇਰੇ ਮੈਂ ਉਹ ਕਰਦੀ ਆ, ਇਹਨੂੰ ਦੇਵਾਂ ਵੇ ਗੁੱਤਨੀ ਨੂੰ ਬਟਾ ਇਹਦੀ ਨੂੰ। ਤੂੰ ਸਾਡੇ ਰੋਜ਼ ਟੂਣੇ ਕਰ ਕਰ ਜਾਨੀ ਆ, ਆਹੀ ਭੰਨ ਵੇ, ਆਹੀ ਨਾ ਵੇ, ਆਹੀ ਮਰ ਵੇ ਸਿਰ ਤੇ ਵੇ ਇਹੀ ਨਾ।
ਆਹੀ ਲਾ, ਆਹੀ ਲਾ।
ਕੁੜੇ ਇਹ ਕੀ ਗੱਲ ਆ? ਹੈਂ, ਇਹ ਕੀ ਗੱਲ ਆ ਜਸ਼ਨ?
ਹਾਂ ਫਿਰ ਆ
ਤੁਹਾਡੇ ਪਹਿਲਾਂ ਕੀਤਾ ਪਿਆ ਸੀ, ਮੈਂ ਤਾਂ ਤੈਨੂੰ ਦੱਸਣ ਆਈ ਸੀ ਭਾਈ। ਇਹ ਕੀ ਗੱਲ ਹੋ ਗਈ?
ਤੂੰ ਬੈਠੀ ਰਹਿ ਟਿਕ ਕੇ, ਤੂੰ ਪਹਿਲਾਂ ਵੀ ਕਰਕੇ ਗਈ ਆ, ਉਦੋਂ ਸਾਡੇ ਕੈਮਰੇ ਨਹੀਂ ਲੱਗੇ ਸੀ।
ਮੈਨੂੰ ਕੁੜੇ ਚਾਲੀ ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਮੈਂ ਤਾਂ ਗਵਾਂਢ ਨੂੰ ਪੁੱਛ ਲੈ ਮੇਰੀਆਂ ਸਹੇਲੀਆਂ ਨੂੰ, ਮੈਂ ਤਾਂ ਟੂਣੇ ਵਾਲਿਆਂ ਦੇ ਉਹੀ ਨਹੀਂ ਕਦੇ ਗਈ,
ਗਈ ਨਹੀਂ ਤੂੰ ਪਹਿਲਾਂ ਨਾ, ਸਾਡੇ ਕੈਮਰਾ ਨਹੀਂ ਸੀ, ਤੂੰ ਕਰਕੇ ਤਾਂ ਪਹਿਲਾਂ ਵੀ ਗਈ ਆ ਕੰਮ।
ਮੈਂ ਮੂੰਹ ਨਹੀਂ ਕਰਿਆ ਭਾਈ ਜਸ਼ਨ ਨੇ, ਕੋਈ ਹੋਰ ਹੋਊ, ਭੁਲੇਖਾ ਪੈ ਗਿਆ ਹੋਊਗਾ।
ਕੈਮਰੇ ਚ ਆਈ ਜਾਂਦੀ ਉਹਨੇ ਜ਼ਿਕਰ ਤੂੰ ਭੁਲੇਖਾ ਆ ਜਾ ਇੱਧਰ ਆ, ਗੁੱਤਨੀ ਜੀ ਹੁਣ ਤੇਰੀ ਮੈਂ ਤੇਰੇ ਘਰ ਵਾਲੇ ਨੂੰ ਦੱਸੂ। ਆ ਜਾ, ਆ ਜਾ।
ਨਾ ਭੈਣੇ, ਮੇਰੇ ਘਰੇ ਘਰ ਵਾਲੇ ਨੂੰ ਨਾ ਦੱਸੀ, ਮੇਰੇ ਘਰ ਵਾਲੇ ਦਾ ਸੁਭਾਅ ਨਹੀਂ, ਉਹ ਮੰਨਦਾ ਨਹੀਂ ਹੈਗਾ ਟੂਣੇ ਟੰਮਣਾ ਨੂੰ।
ਨਾ ਮੈਂ ਉਹ ਨਹੀਂ ਮੰਨਦਾ, ਤੂੰ ਤਾਂ ਮੰਨਦੀ ਐ।
ਨਾ, ਮੈਂ ਨਹੀਂ ਮੰਨਦੀ, ਮੈਂ ਕਦ ਮੰਨਦੀ ਐ? ਇਹ ਤਾਂ ਮੈਂ ਤੈਨੂੰ ਦੱਸਣ ਆਈ ਸੀ ਵੀ ਭੈਣੇ ਤੁਹਾਡੇ ਦੇਖੀ ਟੂਣਾ ਕਰਿਆ ਪਿਆ।
ਕੈਮਰੇ ਦੇ ਵਿੱਚ ਤੂੰ ਐਵੇਂ ਜ਼ਿਕਰ ਆਈ ਜਾਂਦੀ ਐ, ਪਹਿਲਾਂ ਹੀ ਕੈਮਰਾ ਲਵਾ ਲਿਆ ਸੀ ਅਸੀਂ ਜਿੱਦੇ ਤੂੰ ਪਹਿਲਾਂ ਟੂਣਾ
ਨਾਲੇ ਭਗਤੀ ਕਰੀ ਜਾਂਦੀ, ਨਾਲੇ ਕਹੀ ਜਾਂਦੀ ਆ।
ਮੈਂ ਤਾਂ ਕੀਤਾ ਹੀ ਨਹੀਂ ਭੈਣੇ, ਮੈਂ ਤਾਂ ਕੀਤਾ ਨਹੀਂ, ਮੈਂ ਹੀ ਨਹੀਂ ਕੀਤਾ।
ਕਰਿਆ ਨਹੀਂ।
ਤੂੰ ਤਾਂ ਪੁੱਤ, ਤੂੰ ਤੇਰੀ ਮਾਂ ਦੇ ਮਗਰ ਲੱਗਦਾ, ਤੈਨੂੰ ਸ਼ਰਮ ਨਹੀਂ ਆਉਂਦੀ?
ਤੇਰੇ ਵਰਗੀਆਂ ਹੀ ਮੁੱਕਰਦੀਆਂ।
ਮੈਂ ਤੇਰੀ ਮਾਂ ਵਰਗੀ ਨਾਲ ਹੱਥ ਚੱਕਦੇ ਮੇਰੇ ਤੇ।
ਚੱਕਦਾ ਹੱਥ ਇਹਦੇ ਨਾਲ ਹੀ ਸਿਰ ਬਣਾਉ ਤੇਰੇ ਘਰ ਵਾਲੇ ਤੋਂ ਤੇਰਾ। ਚੱਲ ਆ ਜਾ ਵੀ ਲੱਭ ਚੱਲੀਏ ਇਹਦੇ ਬੰਦੇ ਕੋਲ।
ਨਾ ਭੈਣੇ, ਮੇਰੇ ਬੰਦੇ ਨੂੰ ਨਾ ਦੱਸੀ, ਉਹ ਤਾਂ ਗੁਰੂ ਘਰ ਨੂੰ ਮੰਨਦਾ, ਉਹ ਤਾਂ ਟੂਣੇ ਟੰਮਣਾ ਨੂੰ ਮੰਨਦਾ ਨਹੀਂ ਭੈਣੇ।
ਦੱਸੀ ਮੈਂ ਤੇਰੇ ਬੰਦੇ ਨੂੰ।
ਫਿਰ ਜ਼ਿਆਦਾ ਮੰਨ ਲਿਓ ਤੁਸੀਂ ਕੀਤਾ।
ਮੈਂ ਤਾਂ ਨਾ ਚੱਲ ਮੈਂ ਪੁੱਤ ਮੰਨ ਜਾਂਦੀ, ਮੈਂ ਤਾਂ ਆਪਣੀਆਂ ਸਹੇਲੀਆਂ ਦੇ ਮਗਰ ਲੱਗ ਗਈ। ਉਹ ਕਹਿੰਦੀਆਂ ਫਲਾਨੇ ਥਾਂ ਬਾਬਾ ਵਾਲਾ ਵਧੀਆ ਹੈ, ਸਾਡੇ ਵੀ ਗੱਡੀ ਆ ਗਈ, ਤੂੰ ਵੀ ਵਗ ਜਾ ਕਰ, ਤੁਹਾਡੇ ਵੀ ਗੱਡੀ ਆ ਜਾਊਗੀ। ਮੈਂ ਕਿਹਾ ਕੋਠੀ ਵਾਲਿਆਂ ਦੇ ਦੋ ਦੋ ਗੱਡੀਆਂ ਖੜੀਆਂ, ਮੈਂ ਕਿਹਾ ਬਾਬਾ ਇਹਨਾਂ ਦੀਆਂ ਗੱਡੀਆਂ ਪਹੁੰਚਾ ਕੇ ਤੇ ਮੇਰੇ ਘਰੇ ਸਿੱਧੀਆਂ ਲਾ।
ਇੱਕ ਭੈਣੇ ਮੇਰੀ ਗੱਲ ਸੁਣ, ਆਪ ਨੂੰ ਆਏ ਸੰਗ ਆਉਣੀ ਚਾਹੀਦੀ ਹੈ ਸੋਨੂੰ ਵੀ ਬਾਬਿਆਂ ਕੋਲੇ ਕੁਛ ਨਹੀਂ, ਉਹਨਾਂ ਦੀਆਂ ਤਾਂ ਦੁਕਾਨਦਾਰੀਆਂ ਨੇ, ਉਹ ਤਾਂ ਲੋਕਾਂ ਤੋਂ ਪੈਸੇ ਬਟੋਰੀ ਜਾਂਦੇ ਆ, ਕਿਸੇ ਨੇ ਸੌ ਮੱਥਾ ਟੇਕਤਾ, ਕਿਸੇ ਨੇ ਪੰਜਾਹ ਟੇਕਤੇ। ਜਿਹੜਾ ਕੋਈ ਕਿਸੇ ਦਾ ਚੰਗਾ ਹੋਣਾ ਹੁੰਦਾ ਉਹ ਕਰਦਾ ਤਾਂ ਰੱਬ ਹੈ। ਅਗਲੇ ਨੂੰ ਹੋ ਜਾਂਦਾ ਖਾਮਣੀ ਆ ਬਾਬੇ ਦੇ ਪੈਰੋਂ ਹੋ ਗਿਆ। ਇਹਨਾਂ ਨੂੰ ਤਾਂ ਸਗੋਂ ਦੀ ਆਪਾਂ ਬੜਾਵਾ ਦੇਈ ਜਾਂਦੇ ਆ ਵੀ ਹਾਂ ਭਾਈ ਸਾਨੂੰ ਲੁੱਟੀ ਚੱਲੋ। ਅਸੀਂ ਤਾਂ ਕਹਿੰਦੇ ਆ ਵੀ ਵਧੀਆ ਤੂੰ ਐਂ ਕਰੀਂ ਕੱਲ ਨੂੰ, ਜੇ ਤੈਨੂੰ ਆਏਂ ਆ ਵੀ ਟੂਣਿਆਂ ਨਾਲ ਗੱਡੀਆਂ ਖੜਦੀਆਂ, ਤੂੰ ਕੱਲ ਨੂੰ ਸਾਰਾ ਰਸੋਈ ਦਾ ਸਮਾਨ ਸਾਡੇ ਬਾਹਰ ਚ ਧਰਦੀ ਟੂਣਾ ਕਰਦੀ। ਮਹਿੰਗਾਈ ਵਾਲੀ ਆ, ਅਸੀਂ ਵਹਿਮ ਨਹੀਂ ਕਰਦੇ, ਅਸੀਂ ਮੌਜਾਂ ਨਾਲ।
ਚਾਹ ਪੱਤੀ ਖਤਮ ਹੋ ਰਹੀ ਆ, ਚਾਹ ਪੱਤੀ।
ਮੈਂ ਉਹੀ ਕਹਿਣੀ ਆ ਪੁੱਤ ਵੀ ਸਾਰਾ ਰਸੋ- ਰਸੋਈ ਦਾ ਸਮਾਨ ਭੈਣੇ ਟੂਣਾ ਕਰਦੀ ਅਸੀਂ ਮੌਜਾਂ ਨਾਲ ਸਾਡਾ ਮਹੀਨਾ ਲੰਘਿਆ ਕਰੂ। ਆਹ ਹੁਣ ਚੱਲ ਨਾਰੀਅਲ ਵੀ ਅਸੀਂ ਤਾਂ ਤੇਰੇ ਸਾਹਮਣੇ ਭੰਨ ਕੇ ਖਾਵਾਂਗੇ, ਪਹਿਲਾਂ ਵਾਲਾ ਵੀ ਖਾਧਾ ਸੀ ਅਸੀਂ ਤਾਂ, ਸਾਨੂੰ ਕੀ ਹੋ ਗਿਆ।
ਨਾ ਭੈਣੇ, ਮੈਂ ਕਿਉਂ ਆਪਦਾ ਘਰ ਲੁਟਾਵਾਂ?
ਗਾਹਾਂ ਨੂੰ ਭੈਣੇ ਬਾਬਿਆਂ ਦੇ ਮਗਰ ਨਾ ਲੱਗੀ, ਜੇ ਲੱਗੀ ਸਾਡੇ ਬਾਰ ਚ ਰੋਜ਼ ਟੂਣਾ ਕਰ ਜਾ ਕਰ, ਹੋਰ ਨਾ ਕਿਸੇ ਦੇ ਜਾਈਂ।
ਨਾ ਭੈਣੇ, ਮੈਂ ਨੀ ਹੁਣ ਬਾਬਿਆਂ ਮਗਰ ਲੱਗਦੀ, ਮੈਂ ਤਾਂ ਆਪਣੀਆਂ ਸਹੇਲੀਆਂ ਮਗਰ ਲੱਗ ਗਈ। ਮੈਨੂੰ ਬਾਬਾ ਕਹਿੰਦਾ ਤੁਹਾਡੇ ਭਾਈ ਕਹਿੰਦਾ ਘਰੇ ਗੱਡੀ ਖੜ ਜੂ, ਕਹਿੰਦਾ ਐਂ ਢਾਲੇ ਲਾ ਆਇਆ ਕਰ। ਮੈਂ ਤਾਂ ਭੈਣੇ ਜਿਹੜਾ ਵਿਚਾਰਾ ਚਾਰ ਗੱਡੀ ਕਿੱਥੋਂ ਖੜ ਗਈ ਭੈਣੇ?
ਨਾ ਫਿਰ ਖੜ ਗਈ ਗੱਡੀ ਤੁਹਾਡੇ ਭੈਣੇ?
ਜਿਹੜੀ ਸਾਡੇ ਤਾਂ ਇੱਕ ਸਕੂਟਰੀ ਜੀ ਸੀ ਵਿਚਾਰਾ ਉਹ ਲੈ ਜਾਂਦਾ ਸੀ, ਸਾਡੀ ਤਾਂ ਸਕੂਟਰੀ ਖੜ ਗਈ, ਗੱਡੀ ਤਾਂ ਕੀ ਖੜਨਾ ਸੀ, ਹੁਣ ਵਿਚਾਰਾ ਤੁਰ ਕੇ ਜਾਂਦਾ।
ਨਾ ਫੇਰ ਤੈਨੂੰ ਹਜੇ ਵੀ ਨਹੀਂ ਪਤਾ ਲੱਗਿਆ ਜਿਹੜਾ ਤੁਹਾਡੇ ਸਾਧਨ ਸੀ ਤੁਹਾਡਾ ਤਾਂ ਉਹ ਵੀ ਖੜ ਗਿਆ, ਇਹੋ ਜਿਹਾ ਤੁਹਾਡਾ ਬਾਬਾ ਹੈ।
ਭੈਣੇ ਮੈਨੂੰ ਭੈਣੇ ਮੈਨੂੰ ਸਾਰਾ ਦਿਨ ਕਹੀ ਗਈ ਬਾਬਾ ਤਾਂ ਬਾਹਲੀ ਕਰਨੀ ਵਾਲਾ ਹੈ, ਬਾਬੇ ਦੇ ਤਾਂ ਬਚਨ ਪੂਰੇ ਹੁੰਦੇ ਆ, ਸਾਡੇ ਤਾਂ ਘਰ ਪੈ ਗਿਆ, ਸਾਡੇ ਕੋਠੀ ਹੋ ਗਈ, ਮੇਰੇ ਫਲਾਨਾ ਨੂੰ ਮੁੰਡੇ ਨੂੰ ਨੌਕਰੀ ਮਿਲ ਗਈ। ਮੈਂ ਕਿਹਾ ਕੀ ਹੈ ਭੈਣੇ ਸਾਡੇ।
ਕਰਨੀ ਵਾਲਾ ਤਾਂ ਆਪ ਹੀ ਹੈ, ਜਿਹੜਾ ਸਾਧਨ ਸੀ ਉਹ ਵੀ ਖੜਾ ਲਿਆ ਤੇ ਸਾਈਕਲ ਵੇਚਤਾ ਜਿਹੜਾ ਘਰੇ ਸੀਗਾ। ਸਾਨੂੰ ਤਾਂ ਫਾਇਦਾ ਹੀ ਹੈ, ਸਾਡਾ ਤਾਂ ਸਾਡੇ ਬਾਅਦ ਹੀ ਬਾਬਾ ਕਰਨੇ ਵਾਲਾ ਹੀ ਹੈ, ਸਾਨੂੰ ਤਾਂ ਵਧੀਆ ਘਰੇ ਬੈਠਿਆਂ ਨੂੰ ਚੀਜ਼ਾਂ ਮਿਲਦੀਆਂ।
ਹਾਂ ਭੈਣੇ, ਮੈਂ ਇੱਥੋਂ ਤਾਂ ਹੋ ਗਈ ਜਸ਼ਨ ਗਲਤੀ, ਮੇਰੇ ਤਾਂ ਭੈਣੇ ਬੰਦਾ ਗੁਰੂ ਘਰ ਨੂੰ ਮੰਨਦਾ, ਮੈਂ ਤਾਂ ਆਪਦੇ ਬੰਦੇ ਮਗਰ ਲੱਗ ਕੇ ਮਹਾਰਾਜ ਮੂਹਰੇ ਮੱਥਾ ਟੇਕਿਆ ਕਰੂੰ, ਮੈਂ ਨਹੀਂ ਜਾਂਦੀ ਸਿਆਣਿਆਂ ਸੁਣਿਆਂ ਦੇ।
ਬਸ ਵੀਰੇ ਵਧੀਆ, ਜੇ ਤੈਨੂੰ ਸਿਆਣਪ ਆ ਗਈ, ਪਤਾ ਲੱਗ ਗਿਆ ਵੀ ਬਾਬਿਆਂ ਕੋਲੇ ਕੁਛ ਨਹੀਂ, ਇਹ ਤਾਂ ਆਪਦੀ ਮਿਹਨਤ ਦੇ ਫਲ ਹੁੰਦੇ ਨੇ। ਗੱਡੀਆਂ ਜੇ ਲਿਆਉਣੀਆਂ ਮਿਹਨਤ ਕਰਨੀ ਪਊ ਦਿਨ ਰਾਤ, ਫੇਰ ਗੱਡੀਆਂ ਕੱਢਦੀਆਂ, ਐ ਨਹੀਂ ਗੱਡੀਆਂ ਕੱਢਦੀਆਂ।
ਹਾਂ, ਜੇ ਭੈਣੇ ਤੇਰੇ ਵਰਗੀ ਅਕਲ ਦੇਣੀ ਹੁੰਦੀ, ਮੇਰੀਆਂ ਸਹੇਲੀਆਂ ਨੂੰ ਅਕਲ ਹੁੰਦੀ, ਤਾਂ ਹੀ ਮੈਨੂੰ ਤੇਰੇ ਵਾਂਗੂ ਅਕਲ ਦਿੰਦੀ।
ਲੱਗਿਆ ਨਾ ਕਰ ਭੈਣੇ ਇਹੋ ਜਿਹੀਆਂ ਸਹੇਲੀਆਂ ਦੇ ਮਗਰ।
ਇਹਨਾਂ ਨੂੰ ਆਪ ਨੂੰ ਨਹੀਂ ਅਕਲ, ਉਹੀ ਸਿਆਣਿਆਂ ਕੋਲੇ ਧਾਗੇ ਤਵੀਤ ਲੈਂਦੀਆਂ ਤੁਰੀਆਂ ਫਿਰਦੀਆਂ ਨੇ, ਮੈਂ ਨਹੀਂ ਜਾਂਦੀ।
ਨਾਲੇ ਤੇਰੀ ਤਾਂ ਮਿੰਟ 'ਚ ਗੁੱਤਨੀ ਪਟਾਤੀ ਸੀ।
ਹਾਂ, ਮੇਰੇ ਤਾਂ ਪਹਿਲੇ ਹੀ ਵਾਲ ਘੋੜਿਆ ਘੋੜਾ ਸੀ, ਦੁਖਣ ਲੱਗ ਗਏ ਹੁਣ।
ਜੀ ਤਾਂ ਮੇਰਾ ਐਂ ਕਰਦਾ ਵੀ ਤੇਰਾ ਮੂੰਹ ਕਾਲਾ ਕਰਕੇ ਸਾਰੀ ਮਾਨਸਾ 'ਚ ਗੇੜਾ ਦਵਾ ਦਾ, ਨਾਲੇ ਆ ਪੂਰਾ ਗੁੱਤਨੀ ਜੀ ਜਿਹੜੀ ਇਹ ਗੰਜੀ ਕਰ ਦੂੰ।
ਨਾ ਭੈਣੇ, ਨਾ ਭੈਣੇ, ਮੇਰੇ ਤਾਂ ਬੰਦਾ ਹੀ ਮੇਰੇ ਵਾਲ ਜਮੀ ਕੱਟ ਦੂਗਾ, ਹੱਥ 'ਚ ਵੀ ਨਹੀਂ ਆਉਣੇ, ਹਜੇ ਤਾਂ ਮਾੜੇ ਜਿਹੇ ਬਾਕੀ ਗਏ, ਦਰਦ ਹੀ ਕਰਦੇ ਆ।
ਜੇ ਅੱਗੇ ਤੋਂ ਭੈਣੇ ਇਹੋ ਕੁਛ ਤੂੰ ਕਿਸੇ ਦੇ ਹੋਰ ਕਰਨ ਲੱਗ ਗਈ, ਤੇਰੇ ਨਾਲ ਬਾਹਲੀ ਭੈੜੀ ਕਰਨਗੇ, ਵਸ ਤਾਂ ਛੱਡ ਤਾ।
ਉਹ ਵਿੱਚੇ ਮੇਰੇ ਵਿੱਚੇ ਮੇਰੀ ਸਹੇਲੀਆਂ ਦੀ ਗੁੱਤ ਨਹੀਂ ਪੱਟੀ ਵੀ ਭਾਈ ਤੁਸੀਂ ਇਹੋ ਜਿਹੀਆਂ ਸਿੱਖਿਆ ਦਿੰਦੇ ਹੋ ਇਹਨੂੰ ਆ ਕੇ। ਇਹ ਤਾਂ ਕਮਲੀ ਹੈ ਜਿਹੜੀ, ਮੈਂ ਤਾਂ ਲਾਈ ਲੱਗਣਾ ਹੈ ਭੈਣੇ, ਮੰਗਦੀ ਲੱਗ ਜਾਣੀ ਹੈ ਜਿਵੇਂ।
ਪੱਟੂ ਚੱਲ ਅਸੀਂ ਤਾਂ ਕੁਛ ਨਹੀਂ ਕਹਿੰਦੇ, ਹੋਰ ਨਾ ਕਿਸੇ ਦੇ ਇਹੋ ਜਿਹਾ ਕੰਮ ਕਰੀਏ, ਅਗਲਾ ਤੇਰੇ ਨਾਲ ਪਤਾ ਨਹੀਂ ਕੀ ਕੁਛ ਕਰੂਗਾ।
ਹਾਂ ਨਾ ਭੈਣੇ, ਮੈਨੂੰ ਮਾਫ ਕਰ ਦੇ ਮੈਂ ਤਾਂ ਗਲਤ ਹਾਂ।
ਚੱਲ ਆ ਜਾ ਲਵ, ਨਾਰੀਅਲ ਵਧੀਆ ਪੁੱਤ ਆਪਾਂ ਖਾਵਾਂਗੇ, ਮੁੱਲ ਵਿਕਦੇ ਆ, ਇਹ ਕਿਹੜਾ ਫਰੀ ਚ ਆਉਂਦੇ ਨੇ।
ਸੱਤਰ ਰੁਪਈਆਂ ਦਾ ਲਾਇਆ ਮੈਨੂੰ,
ਸੱਤਰ ਦਾ ਲਾਉਣੇ ਸੀ ਭੈਣੇ।
ਪੰਜਾਹ ਰੁਪਈਆਂ ਦਾ ਲਾਉਂਦਾ ਭੈਣੇ।
ਨਾ ਤੈਨੂੰ ਐ ਨੀ ਸਮਝ ਆਉਂਦੀ ਵੀ ਜਿਹੜੀ ਵਿਚਾਰਾ ਉਹ ਮਿਹਨਤ ਕਰਦਾ, ਉਹ ਤੂੰ ਟੂਣਿਆਂ ਰਾਹੀਂ ਖਰਾਬ ਕਰੀ ਜਾਂਦੀ।
ਹੋਰ ਆ ਚੰਗਾ ਹੋਇਆ ਭੈਣੇ, ਧੰਨਵਾਦ ਤੇਰਾ ਜਿਹਨੇ ਤੂੰ ਮੈਨੂੰ ਅਕਲ ਦੇਤੀ। ਮੈਂ ਤਾਂ ਨਹੀਂ ਪਤਾ ਨਹੀਂ ਕਿੰਨਾ ਕੁ ਘਰ ਲੁਟਾਉਂਦੀ, ਗੱਡੀ ਕੀ ਆਉਣੀ ਸੀ, ਮੈਂ ਤਾਂ ਜਿਹੜਾ ਘਰ ਸੀ ਭੋਰਾ ਉਹ ਵੀ ਸਿਆਣਾ ਨੂੰ ਖਵਾ ਦਿੰਦੀ।
ਚੱਲ ਭੈਣੇ ਠੀਕ ਹੈ, ਚੰਗਾ ਫਿਰ ਹੁਣ ਤੂੰ ਆਪਦੇ ਘਰੇ ਜਾ, ਫੇਰ ਵੀ ਮਨ ਚ ਵਹਿਮ ਜਿਹਾ ਰਹਿੰਦਾ, ਹੁਣ ਅੰਦਰ ਕੀ ਪਤਾ ਤੂੰ ਕੀ ਧਾਗਾ ਤਵੀਤ ਰੱਖ ਲਈ।
ਨਾ ਭੈਣੇ, ਹੁਣ ਮੈਂ ਸਿਰ ਤਾਂ ਲਾ ਕੇ ਜਾਊਂਗੀ, ਹੁਣ ਇਹ ਮਾਰੇ ਗਲੀ ਚ ਮੇਰਾ ਜਲੂਸ ਨਿਕਲ ਜੂ ਭੈਣੇ।
ਨਹੀਂ ਸਿਰ ਤਾਂ ਭੈਣੇ ਐਂ ਲੱਗ ਜਾ, ਜਲੂਸ ਤਾਂ ਭੈਣੇ ਤੇਰੇ ਕਰਤੂਤ ਆ ਕਢਾਉਣ ਦੀ।
ਨਾ ਭੈਣੇ, ਆਏ ਨਹੀਂ ਮੈਂ ਜਾਂਦੀ।
ਐਂ ਲੱਗ ਜਾ ਭੈਣੇ, ਹੁਣ ਸਾਨੂੰ ਤੇਰੇ ਤੇ ਯਕੀਨ ਨਹੀਂ ਰਿਹਾ।
ਨਾ ਭੈਣੇ, ਨਾ ਭੈਣੇ, ਆਏ ਨਹੀਂ।
ਆਏ ਤੇਰਾ ਕੀ ਪਤਾ ਕੋਈ ਧਾਗਾ ਤਵੀਤ ਪਾਈ ਫਿਰਦੀ ਹੋਵੇਂ ਅੰਦਰ ਬੰਨ ਦੀ।
ਨਾ ਭੈਣੇ, ਮੈਂ ਤਾਂ ਕਰ ਦੂੰ,
ਨਾ ਤੇਰੀ ਆਂਟੀ ਕੋਲੇ ਖੜ ਜਾ ਵੀ ਨਿਗਾਹ ਰੱਖੀ, ਹੁਣ ਆਪਣਾ ਤਾਂ ਯਕੀਨ ਨਹੀਂ ਇਹ।
ਆ ਵੀ ਲੈ ਜਾਓ।
ਇਹ ਮੈਂ ਆਪੇ ਲੈ ਜੂੰਗੀ।
ਨਹੀਂ ਭੈਣੇ ਵਧੀਆ ਸੀ ਵਰਤਾਂਗੇ।
ਭੈਣੇ ਮੈਨੂੰ ਫੜਾ ਮੇਰਾ ਸਮਾਨ ਭੈਣੇ।
ਨਹੀਂ ਭੈਣੇ ਇਹ ਟੂਣੇ ਟਾਮਣ ਵਾਲੇ ਪੁੱਠੇ ਚੱਲ ਜਾਂਦੇ ਨੇ।
ਨਾ ਭੈਣੇ, ਨਾ ਭੈਣੇ, ਮੇਰਾ ਮੈਨੂੰ ਫੜਾ ਭੈਣੇ, ਮੈਂ ਆਪਦੇ ਘਰੇ ਲੈ ਕੇ ਜਾਊਂ। ਮੈਂ ਐਂ ਇਹਨਾਂ ਦੇ ਮਗਰ ਲੱਗੀ ਤੁਰੀ ਫਿਰੀ ਰਹਿੰਦੀ। ਜਾਨੀ ਆਪਦੇ ਘਰੇ ਭੈਣੇ, ਮੇਰੇ ਤਾਂ ਬੰਦਾ ਆਉਣ ਵਾਲਾ ਹੈ। ਆੜੇ ਭੈਣੇ, ਮੇਰੇ ਬੰਦੇ ਨੂੰ ਨਾ ਦੱਸੀ।